ਚੱਲ ਪਿਆ। ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਦੋਸਤ, ਮਿੱਤਰ, ਭਤੀਜ, ਭਤੀਜੀਆਂ? ਤੇ ਅੱਜ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈ ਤੇ ਇੱਕ ਰਿਸ਼ਤੇਦਾਰੀ ਵਿੱਚ ਵੀ ਜਾ ਕੇ ਆਉਣਾ ਹੈ। ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ, ਠੀਕ ਆ ਨਾ? ਤੇ ਕੱਲ ਤੋਂ ਆਪਾਂ ਵੱਡਾ ਵਲੌਗ ਪਾਉਣਾ ਸ਼ੁਰੂ ਕਰ ਦੇਣਾ ਹੈ। ਕੱਲ ਤੋਂ ਉਹੀ ਚੌਦਾਂ ਪੰਦਰਾਂ ਮਿੰਟ ਦਾ ਪਾਇਆ ਕਰਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ? ਚੜ੍ਹਦੀ ਕਲਾ ਚੋਂ? ਬਾਕੀ ਲਵ you ਜੋ ਤੁਸੀਂ ਚਾਚੇ ਦੀ ਸਪੋਰਟ ਕਰਦੇ ਹੋ। ਚੱਲਦੇ ਆ ਹੁਣ ਸ਼ਹਿਰ ਨੂੰ। ਓਕੇ, ਬਸ ਚਾਹ ਪੀ ਕੇ ਹੁਣ ਚੱਲਦੇ ਆ ਆਪਾਂ ਫਤਿਹਗੜ੍ਹ ਸਾਹਿਬ ਨੂੰ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਦੋਸਤੋ, ਅੱਜ ਤੋਂ ਨਾ ਛੇ ਸੱਤ ਸਾਲ ਪਹਿਲਾਂ ਮੇਰੀਆਂ ਗੱਡੀ ਚੋਂ ਐਨਕਾਂ ਚੋਰੀ ਹੋ ਗਈਆਂ ਸੀਗੀਆਂ ਰੇਬਨ ਦੀਆਂ। ਉਹ ਨਾ ਐਨਕਾਂ ਮੇਰੀ ਮਾਸੀ ਦੇ ਮੁੰਡੇ ਨੇ ਨਿਊਜ਼ੀਲੈਂਡ ਤੋਂ ਭੇਜੀਆਂ ਦੀ, ਸਪੈਸ਼ਲ ਗਿਫਟ ਦੀ ਆ ਯਾਰ ਉਹ। ਮੈਨੂੰ ਵੀ ਬੜੀਆਂ ਘੈਂਟ ਲੱਗਦੀਆਂ ਸੀ ਐਨਕਾਂ ਉਹ। ਉਹ ਨਾ ਮੇਰੀਆਂ ਚੋਰੀ ਹੋ ਗਈਆਂ ਸੀਗੀਆਂ, ਮੈਨੂੰ ਸ਼ੱਕ ਵੀ ਸੀ ਕਿਸੇ ਤੇ, ਮਤਲਬ ਬੰਦੇ ਮੁੱਕਰ ਗਏ, ਕਹਿਣ ਦਾ ਭਾਵ ਮੈਂ ਬੋਲਿਆ ਹੀ ਨਹੀਂ। ਉਹ ਕੱਲ ਮੈਂ ਕਿਸੇ ਬੰਦੇ ਦੇ ਐਨਕ ਲੱਗੀ ਵੀ ਦੇਖ ਲਈ, ਉਹ ਮੇਰੇ ਯਾਦ ਆ ਗਈ। ਇਹੋ ਜਿਹੇ ਕੰਮ ਨਹੀਂ ਯਾਰ ਕਰਨੇ ਚਾਹੀਦੇ ਹੈਗੇ, ਠੀਕ ਆ ਨਾ? ਐਨਕਾਂ ਦਾ ਕੀ ਘਾਟਾ ਏ, ਪਤਾ ਨਹੀਂ ਮੈਂ ਕਿੰਨੀਆਂ ਕੁ ਖੋਤੀਆਂ ਹੋਣਗੀਆਂ, ਲੱਖਾਂ ਦੀਆਂ ਐਨਕਾਂ ਖੋਤੀਆਂ ਹੋਣਗੀਆਂ ਘੱਟੋ ਘੱਟ, ਪਤਾ ਹੀ ਘਰਦਿਆਂ ਨੂੰ। ਅੱਬਲ ਤਾਂ ਜ਼ਿਆਦਾਤਰ ਗੱਡੀ ਚੋਂ ਹੀ ਨਿਕਲੀਆਂ ਹੈਗੀਆਂ ਨੇ। ਉਹ ਕੱਲ ਐਨਕ ਲੱਗੀ ਵੀ ਮੈਂ ਕਿਸੇ ਦੇ ਦੇਖ ਲਈ, ਜੇ ਮੈਂ ਨਾਂ ਲੈਂਦਾ ਏ ਫਿਰ ਅਗਲਾ ਬੇਇੱਜ਼ਤੀ ਮੰਨੂਗਾ। ਚਲੋ ਐ ਜੀ ਵੀ ਦੁਨੀਆ ਭਾਈ ਹੈਂ। ਉਹ ਗੱਲਾਂ ਬੜੀਆਂ ਬੜੀਆਂ ਕਿ ਅਸੀਂ ਅਮੀਰ ਹੁੰਨੇ ਆ, ਅਸੀਂ ਐ ਹੁੰਨੇ ਆ, ਹੈਂ। ਆਹ ਗੱਲਾਂ ਬਾਤਾਂ, ਬਾਕੀ ਜੁੜੇ ਰਹੋ। ਹਾਂਜੀ, ਚੱਲਦੇ ਆਂ ਜੀ ਹੁਣ ਫਤਿਹਗੜ੍ਹ ਸਾਹਿਬ ਨੂੰ, ਜੁੜੇ ਰਹੋ। ਉਹ ਹਾਂਜੀ, ਫਤਿਹਗੜ੍ਹ ਸਾਹਿਬ ਆ ਇੱਥੇ ਸਰਹੰਦ ਨਾ ਦਵਾਈ ਜੀ ਲੈਣੀ ਸੀਗੀ ਘਰਦਿਆਂ ਨੇ, ਤੇ ਫਿਰ ਚੱਲਦੇ ਆਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਬਾਅਦ ਜਾਣਾ ਇੱਕ ਭੋਗ ਜਿਹਾ ਹੈਗਾ ਜੀ, ਉੱਥੇ ਜਾ ਕੇ ਫਿਰ ਚੱਲਾਂਗੇ ਵਾਪਸੀ ਤੇ। ਦਿਖਾਊਂਗਾ ਤੁਹਾਨੂੰ ਰਸਤੇ 'ਚ, ਫਿਰ ਕੁਛ ਖਾਣ ਪੀਣ ਨੂੰ ਲੈ ਕੇ ਜਾਵਾਂਗੇ। ਉਹ ਠੀਕ ਹੋ ਜਿਗਰ ਦੇ ਟੋਟਿਓ? ਹੋਰ ਸੁਣਾਓ ਗੱਲਬਾਤ। ਜਿਹੜਾ ਆਪਾਂ ਪੋਡਕਾਸਟ ਕਰਕੇ ਆਏ ਦੀ, ਜੋ ਵੀ ਉਹਨੇ ਕਲਿੱਪਾਂ ਪਾਈਆਂ ਵੀਆਂ ਨੇ ਮੁੰਡੇ ਨੇ, ਉਹ ਪੁੱਠੇ ਸਿੱਧੇ ਕੁਐਸਚਨ ਮਤਲਬ ਕਮੈਂਟ ਲੋਕ ਕਰੀ ਜਾਂਦੇ ਨੇ। ਲੈ ਦੱਸ, ਤੁਸੀਂ ਦੇਖਣ ਡੋਕੇ ਲੈਣ ਨੂੰ ਜਾਂਦੇ ਹੋ, ਫਿਰ ਕਮੈਂਟ ਕਿਉਂ ਕਰਦੇ ਹੋ ਤੁਸੀਂ? ਤੁਹਾਨੂੰ ਬੁਲਾਇਆ ਕਿਸੇ ਨੇ ਕਿ ਆ ਕੇ ਕਲਿੱਪਾਂ ਦੇਖੋ? ਇਹੋ ਜਿਹੀ ਤਾਂ ਦੁਨੀਆ ਭਤੀਜ ਹੈਂ। ਮੈਂ ਕਹਿਣਾ ਕਾਹਨੂੰ ਮੈਂ ਕੋਈ ਪੁੱਠੀ ਗੱਲ ਮੂੰਹ ਚੋਂ ਬੋਲਣੀ ਆ ਯਾਰ, ਪਰ ਦੁਨੀਆ ਐਵੇਂ ਸੂਤ ਨਹੀਂ ਆਉਂਦੀ ਹੈਗੀ। ਭਤੀਜ ਭਤੀਜੀਓ, ਮਾਤਾਵਾਂ, ਬਜ਼ੁਰਗੋ, ਮਜਬੂਰੀ ਦੇ ਵਿੱਚ ਫਿਰ ਗਾਲ ਕੱਢਣੀ ਓ ਪੈਂਦੀ ਆ, ਠੀਕ ਆ ਨਾ? ਹੁਣ ਛਿੱਤਰਾਂ ਦਾ ਯਾਰ ਛਿੱਤਰ ਨਾਲ ਹੀ ਠੀਕ ਹੁੰਦਾ ਹੁੰਦਾ, ਉਹ ਨਹੀਂ ਠੀਕ ਹੁੰਦਾ ਹੈਗਾ। ਆ ਪਰਤਿਆਈਆਂ ਵੀਆਂ ਗੱਲਾਂ ਨੇ ਬਜ਼ੁਰਗਾਂ ਦੀਆਂ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਆ ਗਏ ਸੀਗੇ, ਮੁੰਡੇ ਹੈਗੇ ਨੇ ਬਸੀ ਤੋਂ।
ਹਾਂ ਜੀ।
ਤੇ ਤੇਰਾ? ਸਰਹੰਦ। ਉਹ ਦੂਆ ਗਵਲਾ ਖੰਨੇ ਤੋਂ ਆ, ਠੀਕ ਆ?
ਓਕੇ ਰਿਪੋਰਟ ਆ? ਚੱਲ ਠੀਕ ਆ ਪੁੱਤ, ਓਕੇ, ਲਵ you ਤੁਹਾਨੂੰ ਟਰੱਕ ਭਰ। ਹਾਂਜੀ, ਦਵਾਈ ਲੈ ਲਈ ਦੀ ਘਰਦਿਆਂ ਨੇ, ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ। ਹਾਂਜੀ ਮਿੱਤਰ ਪਿਆਰਿਓ, ਆ ਗਏ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ ਪਹਿਲਾਂ, ਮੱਥਾ ਟੇਕ ਕੇ ਫਿਰ ਅੱਗੇ ਨੂੰ ਚੱਲਦੇ ਆਂ ਜਿੱਧਰ ਨੂੰ ਵੀ ਜਾਣਾ ਹੋਊਗਾ। ਹਾਂਜੀ, ਪੁਰਾਣੀ ਸਰਹੰਦਾਂ ਯਾਰ, ਉਹ ਗੱਡੀ ਪਿੱਛੇ ਖੜਾਈ ਆ, ਗਾਹਾਂ ਜਗ੍ਹਾ ਹੀ ਨਹੀਂ ਹੈਗੀ ਯਾਰ ਇੱਥੇ, ਬਹੁਤ ਤੰਗ ਆ। ਗੁਰਦੁਆਰਾ ਸਾਹਿਬ ਜਾਣਾ, ਭੋਗ ਤੀਗਾ ਤੁਹਾਨੂੰ ਦੱਸਿਆ ਸੀ। ਚਲੋ ਫੇਰ ਮਿਲਦੇ ਆਂ, ਟੇਕ ਲਈਏ ਪਹਿਲਾਂ ਮੱਥਾ। ਹਾਂਜੀ, ਇੱਧਰ ਖੜੇ ਆ ਯਾਰ ਆਪਣਾ ਸਰਹੰਦ ਆ, ਭਤੀਜ ਆ ਗਏ ਕਿ ਤੁਹਾਡਾ ਤਾਂ ਰੁੜਕੀ ਆ ਪਿੰਡ ਆ?
ਰੁੜਕੀ ਆ ਜੀ, ਰੁੜਕੀ।
ਹਾਂ, ਤੇਰਾ ਨੜੀਨੀ ਹੈ ਨਾ, ਤੇ ਆ ਭਤੀਜ ਆਪਣਾ ਸਰਹੰਦ ਤੋਂ ਹੀ ਆ।
ਨਹੀਂ, ਹਾਂ ਜੀ, ਹਾਂ।
ਹੋਰ ਦੱਸੋ ਠੀਕ ਹੋ?
ਵਧੀਆ ਜੀ, ਚੜ੍ਹਦੀ ਕਲਾ ਚ।
ਆ ਠੰਡਾ ਲਾਇਆ ਇਹ ਮੁੰਡੇ, ਮੈਂ ਕਿਹਾ ਤੁਸੀਂ ਬਿਮਾਰ ਕਰੋਗੇ ਮੈਨੂੰ, ਮੈਂ ਤਾਂ ਹੁਣ ਚਾਹ ਪੀ ਕੇ ਆਇਆ ਭੋਗ ਤੋਂ। ਹੋਰ ਦੱਸੋ ਠੀਕ ਹੋ ਯਾਰ?
ਵਧੀਆ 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 ਵਧੀਆ।
ਵਧੀਆ ਵਧੀਆ ਯਾਰ, ਵਧੀਆ ਚਾਹੀਦਾ ਆ ਯਾਰ। ਆਪਣਾ ਭਤੀਜ ਇੱਕ ਹੋਰ ਆ ਗਿਆ ਤੇ ਆ ਵੀ ਸਰਹੰਦ ਤੋਂ ਹੈਗਾ। ਉਹ ਠੀਕ ਹੋ ਯਾਰ?
ਹਾਂ ਜੀ, ਹਾਂ, ਪੂਰੀ ਚੜ੍ਹਦੀ ਕਲਾ।
ਓਕੇ ਰਿਪੋਰਟ ਆ?
ਹਾਂ ਜੀ, ਹਾਂ, ਓਕੇ ਰਿਪੋਰਟ।
ਚੜ੍ਹਦੀ ਕਲਾ ਹੀ ਚਾਹੀਦੀ ਆ ਯਾਰ। ਹਾਂਜੀ, ਸਰਹੰਦ ਆਇਆ ਵੇ ਅਸੀਂ, ਥੋੜਾ ਜਿਹਾ ਕੰਮ ਤੀ ਬਾਜ਼ਾਰ 'ਚ।
ਆਪਣੀ ਦੇਖ ਰਹੇ ਹੋ, ਸਾਡੀ ਬਣਾ ਰਹੇ ਹੋ?
ਹੋਰ ਦੱਸੋ ਗੱਲਬਾਤ, ਠੀਕ ਹੋ ਭਤੀਜਿਓ? ਤੇ ਹੁਣ ਚੱਲਦੇ ਆ ਆਪਾਂ ਉੱਧਰ ਚੱਲਾਂਗੇ ਹੁਣ ਕੇ ਐਫ ਸੀ, ਮੈਕਡੋਨਲਡ, ਕੁਛ ਖਾਣ ਪੀਣ ਨੂੰ ਉੱਧਰੋਂ ਲੈ ਕੇ ਆਪਾਂ ਫਿਰ ਚੱਲਾਂਗੇ ਪਿੰਡ ਵੱਲ ਨੂੰ। ਹਾਂਜੀ, ਇੱਥੋਂ ਸਰਹੰਦ ਬਾਜ਼ਾਰ ਚੋਂ ਥੋੜਾ ਬਹੁਤਾ ਸਮਾਨ ਲੈਣਾ ਸੀਗਾ ਆਪਾਂ, ਘਰ ਵਾਸਤੇ ਲੈ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਵਾਪਸ ਪਿੰਡ ਵੱਲ ਨੂੰ। ਰਸਤੇ ਦੇ ਵਿੱਚ ਬੱਚੇ ਵਾਸਤੇ ਕੁਛ ਖਾਣ ਪੀਣ ਨੂੰ ਫੜ ਕੇ ਲੈ ਜਾਂਗੇ। ਠੀਕ ਆ ਜੀ। ਹਾਂਜੀ ਦੋਸਤੋ, ਹੁਣ ਜਾ ਰਹੇ ਹਾਂ ਪਿੰਡ ਵੱਲ ਆਪਾਂ। ਹਾਂਜੀ ਮਹਾਰਾਜਾ, ਆ ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ, ਮੈਕੜੀ ਜਾ ਰਹੇ। ਹਾਂਜੀ ਮਿੱਤਰ ਪਿਆਰਿਓ, ਉਹ ਤਾਜ਼ਾ ਕਰ ਰਹੇ ਨੇ, ਉਹ ਟਾਈਮ ਲੱਗ ਜਾਂਦਾ ਹੁੰਦਾ ਸੱਤ ਕੁ ਮਿੰਟ। ਤਾਜ਼ੇ ਪੌਪਕੌਰਨ ਲਵਾਏ ਪਏ ਨੇ ਉਹਨਾਂ ਨੇ ਤੇ ਫਿਰ ਲੈ ਕੇ ਸਭ ਲੈ ਕੇ। ਤੇ ਭਤੀਜ ਆ ਗਿਆ ਦੀ ਮਿਲਣ ਯਾਰ, ਗੁਰਦਾਸਪੁਰ ਤੋਂ ਆ ਭਤੀਜ, ਪੰਜਾਬ ਪੁਲਿਸ ਚ ਆ ਤੇ ਭਤੀਜ ਦੀ ਡਿਊਟੀ ਆ ਉੱਥੇ ਸੰਗਰੂਰ ਪੁਲਿਸ ਲਾਈਨ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਇੱਕ ਗੱਲ ਹੋਰ, ਕਈ ਭਤੀਜ ਨਾ ਵੀਡੀਓ 'ਚ ਨਹੀਂ ਆਉਂਦੇ ਹੁੰਦੇ ਹੈਗੇ, ਐਵੇਂ ਮਿਲ ਕੇ ਚਲੇ ਜਾਂਦੇ ਹੁੰਦੇ ਨੇ। ਕਈ ਭਤੀਜ ਕਹਿ ਆਪ ਕਹਿ ਕੇ ਵੀਡੀਓ ਬਣਵਾਉਂਦੇ ਨੇ ਕਿ ਚਾਚੇ ਪਾ ਦੇ ਰੀਲ। ਐਂ ਆ, ਹਰੇਕ ਦਾ ਆਪੋ ਆਪਣਾ ਨੇਚਰ ਹੁੰਦਾ, ਕਹਿਣ ਦਾ ਭਾਵ। ਹੋਰ ਦੱਸੋ ਠੀਕ ਹੋ ਤੁਸੀਂ? ਤੇ ਅੱਜ ਸਭ ਲੈਨੇ ਆ ਯਾਰ, ਸਭ ਖਾਦੇ ਨੂੰ ਬਹੁਤ ਟਾਈਮ ਹੋ ਗਿਆ, ਸਭ ਵੀ ਲੈ ਕੇ ਜਾਂਦੇ ਆ। ਤੇ ਮੌਸਮ ਬਹੁਤ ਵਧੀਆ ਹੋ ਗਿਆ ਤੇ ਬੱਦਲਵਾਈ ਹੋ ਗਈ, ਹਵਾ ਚੱਲ ਰਹੀ ਆ ਵਧੀਆ ਵਧੀਆ। ਫੋਟੋ ਪਤਾ ਨਹੀਂ ਯਾਰ ਕਾਹਤੋਂ ਕਾਲੀ ਆਉਂਦੀ ਆ, ਕਦੇ ਕਾਲੀ ਆਉਣ ਲੱਗ ਜਾਂਦੀ ਆ, ਕਦੇ ਦੂਏ ਲੋਟ ਹੋ ਜਾਂਦੀ ਆ, ਪਤਾ ਨਹੀਂ ਕੀ ਪ੍ਰੋਬਲਮ ਆ ਕੈਮਰੇ 'ਚ। ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ, ਲਵ ਜੂ ਤੁਹਾਨੂੰ ਟਰੱਕ ਭਰ ਕੇ। ਤੇ ਰਹੀ ਗੱਲ ਪੋਡਕਾਸਟ ਦੀ, ਪੋਡਕਾਸਟ ਆ ਜਾਊਗਾ ਦੋ ਤਿੰਨ ਦਿਨਾਂ ਤੱਕ। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ?
ਓਕੇ ਰਿਪੋਰਟ ਆ। ਉਹ ਕੋਈ ਮੇਰਾ ਆਪਦਾ ਮੈਟਰ ਸੀਗਾ ਤੁਹਾਡੇ ਚਾਚੇ ਦਾ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ ਇਹਦੇ ਪਰ ਸੋਸ਼ਲ ਮੀਡੀਆ ਤੇ। ਉਹ ਆਪਣਾ ਹੱਲ ਹੋ ਜਾਣਾ ਏ। ਉਹ ਡਿਊਟੀ ਲਾਤੀ ਆਪਾਂ ਪਟਿਆਲੇ ਸੇਖੋਂ ਉਹਨਾਂ ਦੀ, ਢਿੱਲੋਂ ਉਹਨਾਂ ਦੀ, ਉਹਨਾਂ ਨੇ ਆਪੇ ਹੱਲ ਕਰ ਦੇਣਾ ਏ। ਕਹਿੰਦੇ ਤੂੰ ਬੇਚਿੰਤਕ ਹੋ ਕੇ ਆਪਦਾ ਰੁਕ ਜਾ, ਬਹਿ ਜਾ ਆਪਦਾ, ਤੇ ਕੋਈ ਚੱਕਰ ਨਹੀਂ ਹੈਗਾ। ਮੈਂ ਕਿਹਾ ਚੱਲ ਠੀਕ ਆ ਭਾਈ, ਕਿਉਂਕਿ ਆਪਣੇ ਖਾਸ ਨੇ ਉਹ, ਖਾਸ ਨੂੰ ਹੀ ਕਹਿ ਸਕਦੇ ਹਾਂ ਆਪਾਂ, ਹੋਰ ਨੂੰ ਤਾਂ ਕਹਿ ਵੀ ਨਹੀਂ ਸਕਦੇ ਯਾਰ, ਦੱਸ ਨਹੀਂ ਸਕਦੇ ਗੱਲ, ਉਹਨਾਂ ਨੂੰ ਗੱਲ ਦਾ ਪਤਾ ਏ ਸਾਰੀ। ਜੀ ਆਹ ਆਪਣਾ ਭਤੀਜ ਆ ਗਿਆ ਦੋਰਾਹੇ ਤੋਂ। ਆਪਾਂ ਪਹਿਲਾਂ ਵੀ ਭਤੀਜ ਨੂੰ ਮਿਲੇ ਸੀ ਮੈਕਡੋਨਰ ਉਧਰ ਦੋਰਾਹੇ ਕੋਲ। ਉਹ ਠੀਕ ਆ ਯਾਰ?
ਹਾਂਜੀ ਹਾਂਜੀ ਹਾਂਜੀ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ।
ਠੀਕ ਆ ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਦੋਰਾਹੇ ਵਾਲਿਆਂ ਨੂੰ। ਤੇ ਅੱਧਰੇ ਹੈਗਾ ਯਾਰ, ਹੁਣ ਮੈਂ ਕਿਹਾ ਸਭ ਲੈ ਲਈਏ ਖਾਣ ਨੂੰ, ਸਭ ਲੈ ਕੇ ਫਿਰ ਚੱਲਦੇ ਆ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ? ਠੀਕ ਹੋ? ਬਸ ਚੱਲਦੇ ਆ ਪਿੰਡ ਨੂੰ ਹੁਣ, ਸਮਾਨਾ ਜਿਹਾ ਫੜ ਕੇ। ਉਹ ਦੱਸੋ ਗੱਲਬਾਤ। ਹਾਂਜੀ ਮਿੱਤਰ ਪਿਆਰਿਓ, ਖਾਣ ਪੀਣ ਨੂੰ subway ਤੋਂ ਵੀ ਲੈ ਲਿਆ ਸਮਾਨ ਆਪਾਂ। ਚਲੋ ਹੁਣ ਚੱਲਦੇ ਆਂ ਪਿੰਡ ਨੂੰ। ਲੈ ਲਿਆ ਖਾਣ ਪੀਣ ਵਾਲਾ ਸਮਾਨ ਆਪਾਂ, ਕੇ ਐਫ ਸੀ ਵੀ ਆ ਗਿਆ ਆਪਣਾ ਤੇ subway ਵੀ ਆ ਗਿਆ। ਹੁਣ ਚੱਲਦੇ ਆਂ ਆਪਾਂ ਪਿੰਡ ਨੂੰ ਤੇ ਫਿਰ ਬਲੌਗ ਐਡਿਟ ਕਰਾਂਗੇ। ਅੱਜ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਪਾ ਦਾਂਗੇ। ਅੱਗੇ ਬਲੌਗ ਅੱਠ ਸਾਢੇ ਅੱਠ ਵਜੇ ਪੈਂਦਾ ਹੁੰਦਾ, ਹੁਣ ਆਪਾਂ ਸਾਜਰੇ ਪਾ ਦਿੰਨੇ ਆ ਘੰਟਾ ਕਰੋ ਜੀ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਤੁਹਾਨੂੰ ਜਿਗਰ ਤੇ ਟੁੱਟਿਆ। ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਪਿੰਡ ਵੱਲ ਨੂੰ ਜਾ ਰਹੇ ਹਾਂ, ਪੰਜੋਲੀ ਤੋਂ ਪਿੱਛੇ ਹਾਂ। ਆਹ ਦੇਖ ਲਓ ਉੱਧਰ ਦਾ ਥੋੜਾ ਬਹੁਤਾ ਮੀਂਹ ਪੈਣਾ ਸ਼ੁਰੂ ਹੋ ਗਿਆ। ਆਜੋ ਦੋਸਤੋ, ਖਿਲਾ ਦਈਏ ਤੁਹਾਨੂੰ ਕੇ ਐਫ ਸੀ subway. ਹਾਂਜੀ ਆ ਗਏ ਜੀ ਘਰੇ ਆਪਾਂ, ਹੁਣੇ ਆਏ ਆ, ਚਾਰ ਵੱਜ ਗਏ। ਤੇ ਅੱਜ ਜਿੰਨਾ ਕੁ ਵੀ ਬਣਿਆ ਬਲੌਗ ਆਪਾਂ ਪਾ ਦੇਣਾ ਹੈ, ਤੇ ਸਪੋਰਟ ਕਰਿਆ ਕਰੋ ਆਦੇ ਚਾਚੇ ਦੀ। ਤੇ ਤੁਹਾਨੂੰ ਸਾਰਿਆਂ ਨੂੰ ਲਵ you ਆ ਚਾਚੇ ਵੱਲੋਂ। ਤੇ ਹੁਣ ਕੱਪੜੇ ਕੁੱਪੜੇ ਬਦਲ ਕੇ ਚਾਹ ਚੂਹ ਪੀਂਦੇ ਆ ਤੇ ਅੱਜ ਦੇ ਬਲੌਗ ਦਾ ਆਪਾਂ ਕਰਦੇ ਆਂ ਦਾ ਐਂਡ। ਲਵ you ਤੁਹਾਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।